ਓਏ ਆ ਆ, ਕੁਛ ਨੂੰ ਥੋੜੀ ਚੱਲੇ ਆਪਾਂ। ਕੀ ਕਰਾਉਂਦਾ? ਕੁਛ ਨਹੀਂ ਹੁੰਦਾ ਹੈਗਾ।
ਆ ਜਾ ਸੱਪ, ਤੈਨੂੰ ਕੁਛ ਨਹੀਂ ਕਹਿੰਦਾ, ਤੇਰੇ ਤੋਂ ਜ਼ਿਆਦਾ ਜ਼ਹਿਰ ਤਾਂ ਹੋਣੀ ਨਹੀਂ ਉੱਥੇ। ਮੱਛਰ ਲੱਗ ਗਿਆ ਮੈਨੂੰ।
ਆਇਆ।
ਨਾ ਉੱਥੇ ਤੂੰ
ਤੇ ਹੁਣ ਤਾਂ ਕਹਿੰਦਾ ਫੋਨ ਬੰਦ ਕਰ, ਆ ਵੇਖ ਲੈ ਲੈ ਫੋਨ।
ਟਿੱਬਾ ਉਹ ਹੁੰਦਾ ਜਿਹੜਾ ਆਪਾਂ ਆਪ ਬਣਾਉਂਦੇ ਹੁੰਦੇ ਆ, ਜਿਹੜਾ ਆਪਾਂ ਕੱਦੂ ਨਾਲ ਲਾ ਕੇ ਵੀਹ ਦੀ ਜ਼ਮੀਨ ਕਰਦੇ ਆ, ਬਾਹਰ
ਟਿੱਬਾ ਨਾਲੇ ਰੇਤੇ ਵਾਲਾ ਹੁੰਦਾ ਹੈਗਾ।
ਭੈਣ ਚੋਦ ਨੇ ਸਾਰੇ ਕੋਈ ਦੇਖੀ ਕਿਹੜਾ ਲੱਗ ਗਿਆ, ਕਿਹੜੇ ਕਿਹੜਾ ਕਿਹੜਾ ਵਿੱਚ ਹੋਣਾ ਉਹਨੇ।
ਆ ਲੱਗਿਆ ਕਰਾਉਂਦਾ।
ਭੈਣ ਚੋਦ ਸੋਚਿਆ ਵੀ ਕੋਈ ਪੰਜਾਬ ਦਾ ਪਿੰਡ ਵੀ ਕੋਈ ਇਹੋ ਜਿਹਾ ਪਿਆ ਹੋਊਗਾ।
ਸਹੀ ਗੱਲ ਹੈ।
ਪਾਣੀ ਨਹੀਂ ਲੈ ਕੇ ਆਉਂਦਾ ਆਪਾਂ ਨਾਲ ਹਨਾ। ਆਜੋ ਆਜੋ ਆਜੋ, ਮਿਲ ਗਿਆ ਜਾਨਵਰ।
ਕਿਹੜਾ?
ਭੱਜੋ ਭੱਜੋ ਭੱਜੋ।
ਇਹ ਬਹੁਤ ਆਪਣੇ ਉੱਥੇ ਫਿਰਦੇ ਨੇ ਛੋਟੇ ਇਹ, ਪਰ ਛੋਟੇ ਹੁੰਦੇ ਹੈਗੇ, ਇਹ ਵੱਡਾ ਹੈਗਾ, ਇੱਥੇ ਵਾਧੂ ਫਿਰਦੇ ਹੁੰਦੇ ਹੈਗੇ।
ਤੇ ਮਾਰ ਦੇਣੇ ਵੀ
ਨਾ ਨਾ, ਛੱਡਦੇ ਨੂੰ ਇਹ ਕੋਈ ਜਰਾ, ਇਹ ਕਿਹੜਾ ਕੋਈ ਕਹਿੰਦਾ।
ਚਲੋ ਫਿਰ। ਉਹਨੂੰ ਤਾਂ ਲੱਸੀ ਹੋ ਜੂਗੀ, ਉਹਨੂੰ ਤਾਂ ਨਿਗਾਹ ਨੂੰ ਮੂੰਹ ਕਰਦਾ ਇੱਧਰ। ਆ ਵੀ
ਇਹ ਨਹੀਂ ਆਉਂਦਾ ਹੈਗਾ।
ਆ ਦੇਖੋ ਇੱਧਰ, ਇੱਥੇ ਆਇਆ ਹੈ ਬੰਦਾ ਕੋਈ।
ਹੂੰ।
ਆਪਾਂ ਉੱਥੇ ਪਹੁੰਚਣਾ ਜਿੱਥੇ ਕੋਈ ਨਾ ਗਿਆ ਹੋਇਆ।
ਪਤਾ ਵਾਲਾ ਰਹਿ ਗਿਆ ਫਿਰ ਤਾਂ।
ਜਿੱਥੇ ਖਤਮ ਹੋਈ ਨਾ ਸਾਰੀ ਵੀ, ਹਾਂ ਵੀ ਇੱਥੇ ਆਇਆ ਹੀ ਨਹੀਂ ਕੋਈ। ਹੈਲੋ, ਉੱਥੇ ਜਾ ਕੇ ਰੁਕਣਾ। ਹੈਲੋ ਹੈਲੋ।
ਹਾਂ ਤਾਂ।
ਲਿਫਾਫੇ ਦੇ ਉਹ ਡੈਮ ਦੇ ਵਿੱਚ ਦੀ ਲੰਘਣਾ ਆਪਾਂ।
ਚਲੋ ਆ ਜਾ,
ਚਲੋ ਤੁਰੋ। ਇਹ ਮੁੰਡਿਆਂ ਨੇ ਇਰਾਦਾ ਬਣਾ ਲਿਆ ਹੈਗਾ, ਮੁੰਡੇ ਦਾ ਇਰਾਦਾ ਹੈ ਨਹੀਂ ਜਾਣ ਦਾ।
ਫਰਜ਼ ਕਰ ਆ ਜਾ,
ਚੱਲ ਆਇਆ।
ਆ ਜਾ। ਨਹੀਂ ਇੱਥੇ ਪਿੱਛੇ ਚੀਤਾ ਖਾ ਜੂ ਕੱਲੇ ਨੂੰ।
ਚੀਤਾ ਦਾ ਮਰਨਾ ਲਿਆ ਤੂੰ ਹੁਣ ਖੜਾ ਹੋਇਆ ਚੀਤਾ ਨਾਲ।
ਲੈ ਚੀਤੇ ਨਾਲ ਭਿੜਨ ਨੂੰ ਤਿਆਰ ਹੈਗਾ, ਤਾਂ ਚੜਨ ਨੂੰ ਨਹੀਂ। ਹੁਣ ਤਾਂ ਪੱਧਰ ਆ ਗਿਆ ਰਸਤਾ ਸਵਾਦੀ।
ਜਾਨਵਰ ਬਹੁਤ ਆਉਂਦੇ ਟੱਪਦੇ ਇੱਥੋਂ ਦੀ ਆਵੇ
ਹੂੰ ਇੱਥੇ ਆ ਬਾਰਾਂ ਬੂਰਾਂ ਸਿੰਘ ਫਿਰਦੇ ਹੋਣਗੇ, ਉਹ ਐਂ ਵਿਚਾਰੇ ਤਾਂ ਤੂੰ ਰਹਿੰਦੇ ਜੰਗਲਾਂ ਜੰਗਲਾਂ 'ਚ।
ਆਵੇ। ਬਣਾਇਆ ਹੈ ਕੋਈ ਬੰਦਾ ਇੱਥੇ ਆਉਂਦਾ ਵੀ ਆ, ਬਣਾ ਕੇ ਵੀ ਜਾਂਦਾ ਹੈ।
ਹੂੰ ਹੂੰ ਬਣਾਇਆ ਰਸਤਾ
ਆਵੇ ਆਹ ਪਹਾੜ ਪਹਿਲਾਂ ਦਾ ਪਹਾੜ ਪਿਘਲਿਆ ਵਾ ਇਹ। ਆਵੇ ਇਹ ਪੱਕਾ ਹੈ।
ਆ, ਪੱਕਾ ਹੈਗਾ।
ਇਹ ਪਹਾੜ ਨਹੀਂ ਜਿਵੇਂ ਲਾਵਾ ਨਹੀਂ ਪਹਾੜ ਪਿਘਲਦਾ ਹੁੰਦਾ, ਉਹ ਹੈ ਇਹ ਚੀਜ਼।
ਹੂੰ ਇਹ ਆਹੀ ਬਣਦੇ ਨਾ ਪੱਕੇ ਪਹਾੜ, ਕੱਚਿਆਂ ਤੋਂ ਪੱਕੇ ਬਣਦੇ ਆ ਜਦੋਂ ਟਾਈਮ ਹੋ ਜਾਂਦਾ ਹੈਗਾ।
ਥਾਂ ਥਾਂ ਤੇ ਰੱਖੀਆਂ ਬੋਤਲਾਂ ਆਈਆਂ
ਹੂੰ
ਹੈ ਕਾਹਦੀਆਂ ਇਹ?
ਓਏ ਆਉਂਦਾ ਹੋਊਗਾ ਕੋਈ ਇੱਥੇ।
ਨਹੀਂ ਆਹ ਸ਼ਬਦ
ਕੰਮ ਤਾਂ ਰਿਸਕੀ ਅੱਗੇ,
ਚਲੋ
ਜਹਾਂ ਬੰਦੇ ਕੀ ਪ੍ਰਜਾਤੀ ਪਹਿਲੇ ਆਈ ਹੋਈ ਹੈ।
ਟੱਟੀ ਗਿਆ ਸੀ ਕੋਈ ਆ ਬੋਤਲ ਪਈ ਪਾਣੀ ਵਾਲੀ ਉਹਦੀ।
ਮੇਰੇ ਸਾਰੋ
ਕੱਚੇ ਪਹਾੜ ਹੈ ਤੇ ਵੈਸੇ।
ਇਹ ਬਾਰਿਸ਼ ਹੀ ਖੁਰਦੇ ਹੋਣਗੇ।
ਹੂੰ ਟੈਂਪਾ ਹੰਬਿਆ ਪਿਆ ਪੂਰਾ।
ਕੰਬਣਾ ਹੀ ਆ
ਬੋਤਲ ਮਾਰਤਾ।
ਅੰਨਾਂ ਦਾ ਧੋਖਾ ਧੜੀ ਕੀਤੀ ਤੂੰ।
ਓਏ ਸੋਨੂੰ ਉਹ ਵੀ ਲੱਗਿਆ ਓਏ, ਉਹ ਵੀ ਬਾਬਾ ਰਾਮਦੇਵ ਵਾਲਾ ਬੂਟਾ ਜਾ। ਉਹ ਸੋਨੂੰ ਓਏ ਉਹ ਲੈ ਕੇ ਚਲੇ ਗਏ ਪੱਟ ਕੇ। ਉਹ ਜਿੱਥੋਂ ਜੈਲ ਜੀ ਨਿਕਲਦੀ ਹੁੰਦੀ ਹੈ।
ਉਹ ਨਹੀਂ, ਇਹ ਇਹ ਹੋਰ ਆ, ਇਹ ਹੋਰ ਆਈਟਮ ਹੈ।
ਬਣਾ ਸਾਡਾ ਵਲੌਗ ਬਣਾ ਭਾਵੇਂ ਭੈਣ।
ਲੈ ਆਇਓ।
ਆਜ ਨਹੀਂ ਟੀ ਸ਼ਰਟ ਟੀ ਸ਼ਰਟ
ਲੈ
ਆ ਜਾ।
ਟੀ ਸ਼ਰਟ ਨੂੰ ਦੱਸਦਾ।
ਪਾਣੀ ਆਉਂਦਾ ਯਾਰ, ਚੰਗੀ ਹੋਵੇ ਪਾਣੀ ਦੀ ਉਹ ਆ ਹਨਾ।
ਪਾਣੀ ਦੇ ਖਾ ਰਹੇ ਹਾਂ। ਹੂੰ
ਜਾਇਆ ਜਾਊ ਹਜੇ ਹੋਰ?
ਗਾਂਹ ਤਾਂ ਮੈਨੂੰ ਲੱਗਦਾ ਬੰਦ ਹੈਗਾ,
ਚੱਲ ਕੋਈ ਨਹੀਂ, ਫਿਰ ਆਪਾਂ ਜੰਗਲ ਚ ਮੁਗਲੀ ਕਰਾਂਗੇ।
ਬੰਦ ਹੈ। ਹੈਗਾ ਰਸਤਾ, ਹੈਗਾ ਹੈਗਾ।
ਹੂੰ ਲੈ ਸਿਮੀ, ਅਗਲੀ ਵਾਰ ਨੂੰ ਇੱਥੇ ਬੋਤਲ, ਮੁਰਗਾ, ਮੱਛੀ। ਉਹ ਮੱਛੀ ਦਾ ਨਾਂ ਨਾ ਲੈ ਭਰਾ, ਮੈਨੂੰ ਨਫ਼ਰਤ ਹੁੰਦੀ ਹੁੰਦੀ ਹੈ।
ਲੈ ਜਮਾਂ ਪਹਾੜ ਤੇ ਆ ਗਏ ਹੁਣ।
ਹੋਰ ਤਾਂ ਜਾਣਾ
ਆ ਜਿਹੜੇ ਵੀ
ਨਹੀਂ ਯਾਰ, ਹੋਰ ਤਾਂ ਨਹੀਂ
ਟੌਪ ਟੌਪ ਫਲੋਰ ਤੇ ਚਲੋ, ਉਹ ਤਾਂ ਸਾਰਾ ਵੀ ਦਿਸੂਗਾ।
ਇਤਨਾ ਥੋੜੀ ਹੈ ਜੀ। ਇੱਕ ਦਿਨ ਚ ਢਿੱਡ ਘਟਾਉਣ ਨੂੰ ਫਿਰਦਾ, ਨਹੀਂ ਘਟਦਾ।
ਮੈਂ ਡੇਲੀ ਆਉਣਾ ਹੁਣ ਇੱਧਰ ਘਟਾਉਣ ਢੱਡ।
ਤੈਨੂੰ ਗਾਲਾ, ਤੈਨੂੰ ਕਿਹੜਾ ਕੋਈ ਲਾਲਚ ਆ? ਓਹੋ,
ਲੈ ਗਾਂਹ ਵੀ ਰਸਤਾ ਤਾਂ ਹੈਗਾ ਹੈਗਾ, ਮਤਲਬ ਤਾਂ ਜਾਣ ਦਾ ਰਸਤਾ
ਅਸੀਂ ਤਾਂ ਢਿੱਡ ਵਧਾਉਣ ਦੇ ਚੱਕਰ 'ਚ ਇਸ ਤੋਂ ਘਟਾਤਾ, ਘਟਾ ਘਟਾ ਕੇ।
ਹੈ।
ਅਸੀਂ ਢਿੱਡ ਵਧਾਉਣ ਦੇ ਚੱਕਰ 'ਚ ਅਸੀਂ ਤਾਂ ਘਟਾਤਾ। ਅਸੀਂ ਕਿਹਾ ਚੱਲ ਖਾਵਾਂਗੇ ਮੁਰਗਾ ਮੱਛੀ।
ਮੱਛੀਆਂ ਤਾਂ ਮੈਂ ਤੁਹਾਨੂੰ ਦਿਖਾ ਦਵਾਂ।
ਜਿਹੜੇ ਹਿਸਾਬ ਨਾਲ ਤੂੰ ਲਈ ਜਾਂਦਾ ਤਾਂ ਮੂੰਗੀ ਖਾਣਾ ਵੀ ਨਹੀਂ ਖਾਣ ਜੋਗੇ ਨਹੀਂ ਵੀ ਨਹੀਂ ਛੱਡਣਾ।
ਲੈ ਜਾਵਾਂ ਉਚਾਈ ਤੇ ਆ ਗਏ ਹੈਗੇ।
ਮਤਲਬ ਤਾਂ ਉਸ ਹਿਸਾਬ ਨਾਲ ਤਾਂ
ਵੇਖ ਟਾਈਮ ਉਧਰ। ਚੱਲ ਚੱਲ, ਟੈਂਬਾ ਜਮਾ ਬੀਤਿਆ ਪਿਆ ਹੈਗਾ, ਬੁੜੇ ਬੰਦੇ ਚੜੀ ਜਾਂਦੇ ਹੈਗੇ। ਅਸੀਂ ਅੰਦਰ ਇੱਥੋਂ ਬੁੜੇ ਆ, ਵੇਖ ਲਾ। ਲੈ ਵੀ ਆ ਗਏ ਟੌਪ ਫਲੋਰ ਤੇ,
ਲੈ ਵੀ ਹੋਰ ਕਰੋ ਜਿਹੜੀ ਸ਼ੂਟਿੰਗ ਕਰਨੀ।
ਝੰਡਾ ਕੱਢਦਾ ਇੱਥੇ ਤੁਹਾਡੇ ਉਹਦਾ ਆਪਣੇ ਉਹਦਾ ਖੜਿਆਂ ਦਾ।
ਵਿਊ ਚੈੱਕ ਕਰੋ।